ਹੈਲੋ, ਸਤਿ ਸ੍ਰੀ ਅਕਾਲ ਜੀ। ਗੁਰੀ ਤੇ ਪਾਲ ਦਾ ਅਗਲਾ ਭਾਗ ਆ। ਗੁਰੀ ਤੇ ਪਾਲ ਦੋਨੋਂ ਜਦੋਂ ਨਵੇਂ ਨਵੇਂ ਵਿਆਹੇ ਸੀ ਨਾ, ਆਪਸ 'ਚ ਬੜੇ ਇੱਕ ਦੂਜੇ ਨਾਲ ਜੀ ਜੀ ਕਰਦੇ, ਇਹ ਜੀ ਉਹ ਜੀ ਸੁਣੋ ਜੀ। ਗੁਰੀ ਨੂੰ ਪਾਲ ਹਰ ਗੱਲ ਤੇ ਜਨਾਬ ਸੁਣਦੇ ਹੋ ਇਹ ਗੱਲ ਕਹਿੰਦਾ, ਗੁਰੀ ਵੀ ਪਾਲ ਨੂੰ ਜਨਾਬ ਸੁਣਦੇ ਹੋ ਗੱਲ ਕਹਿੰਦਾ। ਹਰ ਇੱਕ ਨੇ ਬੋਲਣਾ ਵੀ ਦੇਖੋ ਨਵੇਂ ਨਵੇਂ ਆ ਇਹ ਤਾਂ ਹੀ ਬੋਲਦੇ ਆ, ਬਸ ਸਮਾਂ ਆਉਂਦੇ ਫਿਰ ਇੱਕ ਦੂਜੇ ਨੂੰ ਕਿਵੇਂ ਬੋਲਦੇ ਆ ਫਿਰ ਪਤਾ ਲੱਗੂ। ਜਦੋਂ ਕੋਈ ਆਸੇ ਪਾਸੇ ਵਾਲਾ ਹਰ ਕੋਈ ਮਸ਼ਕਰੀਆਂ ਕਰਦਾ ਹੁੰਦਾ ਸੀ, ਉਹ ਕਿਵੇਂ ਆ ਗੁਰੀ, ਨਵਾਂ ਨਵਾਂ ਵਿਆਹ ਹੋਇਆ ਤੇਰਾ ਤਾਂ ਕਰਕੇ ਬੋਲਦਾ ਜਨਾਬ, ਦੇਖਾਂਗੇ ਤੈਨੂੰ। ਤਾਂ ਪਾਲ ਨੇ ਵੀ ਸੰਗਦੀ ਨੇ ਸ਼ਰਮਾ ਜਾਣਾ ਵੀ ਆਏਂ ਕਿਵੇਂ ਅਸੀਂ ਬਦਲ ਜਾਵਾਂਗੇ, ਅਸੀਂ ਤਾਂ ਆਏਂ ਹੀ ਬੋਲਿਆ ਕਰਾਂਗੇ। ਤੇ ਫਿਰ ਤੁਹਾਡਾ ਕਦੇ ਆਹ ਮੂੰਹ ਨਹੀਂ ਰਹਿਣਾ ਇਹਨਾਂ ਦਾ, ਜਦੋਂ ਕਬੀਲਦਾਰੀ ਚੱਕੀ ਇਹਨਾਂ ਨੇ। ਪਰ ਗੁਰੀ ਤੇ ਪਾਲ ਨੇ ਬੋਲਣਾ, ਨਾ ਜੀ ਅਸੀਂ ਤਾਂ ਪਿਆਰ ਨਾਲ ਏਦਾਂ ਹੀ ਸਦਾ ਬੋਲਦੇ ਰਹਿਣਾਗਾ, ਸਾਡਾ ਪਿਆਰ ਹੀ ਬਹੁਤ ਹੈ, ਪੜ੍ਹੇ ਲਿਖੇ ਆ ਅਸੀਂ। ਉਹਨਾਂ ਨੂੰ ਐਂ ਲੱਗਦਾ ਸੀ ਜਿਵੇਂ ਪਿਆਰ ਦੁਨੀਆ ਤੇ ਅਸੀਂ ਹੀ ਕਰਦੇ ਹਾਂ, ਹੋਰ ਤਾਂ ਕੋਈ ਕਿਸੇ ਨੂੰ ਕਰਦਾ ਹੀ ਨਹੀਂ, ਬਦਲ ਜਾਂਦੇ ਆ ਸਾਰੇ, ਤਾਂ ਕਰਕੇ ਇੱਕ ਦੂਜੇ ਨੂੰ ਜੀ ਨਹੀਂ ਬੋਲਦੇ ਜਾਂ ਜਨਾਬ ਨਹੀਂ ਬੋਲਦੇ, ਅਸੀਂ ਤਾਂ ਹੀ ਬੋਲਣਾ। ਸਾਲ ਦੋ ਸਾਲ ਤੋਂ ਮਗਰੋਂ ਉਹੀ ਗੱਲ ਹੋਈ। ਹੁਣ ਗੁਰੀ ਤਾਂ ਬਸ ਇਹ ਬੋਲਦਾ ਪਾਲ ਨੂੰ, ਆ ਸੁਣਦੀ ਨਹੀਂ ਤੈਨੂੰ ਮੇਰੀ ਆਵਾਜ਼ ਹੁਣ, ਬੂਥਾ ਕਿੱਧਰ ਚੁੱਕਿਆ ਤੂੰ? ਪਾਲ ਵੀ ਗੁਰੀ ਨੂੰ ਆਏਂ ਹੀ ਬੋਲਦੀ ਆ। ਜਦੋਂ ਗੁਆਂਢਣ ਨੇ ਆ ਕੇ ਸੁਣ ਲਈ ਗੱਲ, ਪਾਲ ਬੋਲ ਰਹੀ ਸੀ, ਤੈਨੂੰ ਮੇਰੀ ਗੱਲ ਹੁਣ ਨਹੀਂ ਸੁਣਦੀ? ਆ ਮੇਰੀ ਗੱਲ ਸੁਣ ਲੋ, ਜਾ ਕੇ ਬਿਜਲੀ ਦਾ ਬਿੱਲ ਭਰ ਆਓ, ਕਿਵੇਂ ਖਾ ਕੇ ਰੋਟੀਆਂ ਮੰਜਾ ਫੜ ਲਿਆ ਹੁਣ। ਹੁਣ ਗੁਆਂਢਣ ਬੋਲਣ ਲੱਗੀ ਗੁਰੀ ਤੇ ਪਾਲ ਨੂੰ, ਬੱਲੇ ਓਏ ਜਨਾਬ ਬੋਲਣ ਵਾਲਿਓ ਹਰ ਗੱਲ ਤੇ ਨਾ, ਹੁਣ ਹੁਣ ਕਿੱਧਰ ਗਿਆ ਤੁਹਾਡਾ ਪਿਆਰ, ਹੁਣ ਕਿੱਧਰ ਗਿਆ ਤੁਹਾਡਾ ਜਨਾਬ ਜਨਾਬ ਕਰਦੇ ਸੀ। ਪੁੱਤ ਸਾਡੇ ਵੀ ਵਾਲ ਐਵੇਂ ਨਹੀਂ ਚਿੱਟੇ ਹੋਏ, ਅਸੀਂ ਐਵੇਂ ਨਹੀਂ ਆਂਦੇ ਹੁੰਦੇ ਸੀ, ਸਾਡੇ ਪੁੱਤ ਇਹ ਦਿਨ ਟੱਪੇ ਸੀ, ਕਿਉਂਕਿ ਕਦੇ ਵੀ ਅਸੀਂ ਵੀ ਜਨਾਬ ਬੋਲਦੇ ਹੁੰਦੇ ਸੀ ਇੱਕ ਦੂਜੇ ਨੂੰ, ਹਰ ਗੱਲ ਤੇ ਜੀ ਜੀ ਆਂਦੇ ਹੁੰਦੇ ਸੀ। ਸਭ ਰੋਲ ਤੇ ਕਬੀਲਦਾਰੀਆਂ ਨੇ ਪੁੱਤ ਜੀ, ਪਤਾ ਲੱਗਦਾ ਪੀਪੇ ਚ ਆਟਾ ਮੁੱਕੇ ਦਾ ਕਿੰਨੇ ਕੁ ਭਾਅ ਵਿਕਦਾ ਪਿਆ, ਫੇਰ ਹੀ ਪਤਾ ਚੱਲਦਾ ਹੈਗਾ ਮਿੱਠੀ ਬੋਲੀ ਕਿੰਨਾ ਕੁ ਟਾਈਮ ਤੱਕ ਹੁੰਦੀ ਹੈ। ਤੁਹਾਨੂੰ ਕਿਵੇਂ ਲੱਗਿਆ ਇਹ ਗੁਰੀ ਤੇ ਪਾਲ ਦਾ ਨਿੱਕਾ ਜਿਹਾ ਕਿੱਸਾ? ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।